ਤੁਹਾਨੂੰ ਤੇ ਇਹ ਲੀਡ ਜਿਹੜੀ ਤੁਸੀਂ ਲੈ ਕੇ ਜਿੱਤ ਪ੍ਰਾਪਤ ਕੀਤੀ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤੇ ਮੈਂ ਹਲਕਾ ਉੜਮੁੜ ਟਾਂਡਾ ਦੇ ਸਾਰੇ ਆਮ ਆਦਮੀ ਪਾਰਟੀ ਸਾਥੀਆਂ ਦਾ, ਜ਼ੋਨ ਮਿਆਣੀ ਦੇ ਸਾਰੇ ਆਮ ਆਦਮੀ ਪਾਰਟੀ ਸਾਥੀਆਂ ਦਾ, ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਸਰਦਾਰ ਜਸਵੀਰ ਸਿੰਘ ਰਾਜਾ ਜੀ ਦਾ, ਸਰਦਾਰ ਹਰਮੀਤ ਸਿੰਘ ਔਲਖ ਸਾਹਿਬ ਦਾ, ਸਰਦਾਰ ਸੁਖਵਿੰਦਰ ਸਿੰਘ ਅਰੋੜਾ ਸਾਹਿਬ ਦਾ, ਸਾਡੇ ਕੇਸ਼ਵ ਸੈਣੀ ਜੀ, ਸਾਡੇ ਲਖਵੀਰ ਸਿੰਘ ਜੀ, ਲਗਭਗ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਹੈ। ਇਹਨਾਂ ਸਾਰਿਆਂ ਦੇ ਸਤਿਕਾਰ ਸਦਕਾ, ਸਾਰਿਆਂ ਦੀ ਮਿਹਨਤ ਸਦਕਾ ਅੱਜ ਅਸੀਂ ਜਿੱਤ ਪ੍ਰਾਪਤ ਕੀਤੀ ਹੈ। ਸਾਰੀ ਪ੍ਰੈਸ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਮੇਰੇ ਬਹੁਤ ਰਿਸ਼ਤੇਦਾਰ ਆਏ ਹੋਏ ਨਾਲ, ਉਹਨਾਂ ਨੇ ਬਹੁਤ ਮੇਰੇ ਨਾਲ ਮਿਹਨਤ ਕੀਤੀ ਹੈ, ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਮੈਂ ਐਮਐਲਏ ਸਾਹਿਬ ਨੂੰ ਨਾ ਜਿਸ ਦਿਨ ਅਸੀਂ ਅਨਾਉਂਸ ਸੀਟ ਕੀਤੀ ਸੀ, ਇਹ ਗੱਲ ਆਖੀ ਸੀ ਕਿ ਇਹ ਜਿਹੜੇ ਬੇਟ ਦੇ ਲੋਕ ਹੈ, ਹੜ੍ਹ ਦੇ ਪਾਣੀ ਵਾਂਗ ਰੋੜ੍ਹ ਕੇ ਲੈ ਜਾਂਦੇ ਹੈ। ਤੇ ਅੱਜ ਇਹ ਗੱਲ ਅਸੀਂ ਸਾਬਤ ਵੀ ਕੀਤੀ ਹੈ ਕਿ ਪੰਜ ਬਲਾਕ ਸੰਮਤੀਆਂ ਤੇ ਇੱਕ ਜ਼ਿਲ੍ਹਾ ਪ੍ਰੀਸ਼ਦ ਬੇਟ ਚੋਂ ਜਿੱਤ ਕੇ ਐਮਐਲਏ ਸਾਹਿਬ ਝੋਲੀ ਪਾਈਆਂ ਨੇ। ਜਿਹੜੀ ਗੱਲ ਅਸੀਂ ਕਹਿੰਦੇ ਸੀ, ਉਹ ਕਰ ਵਿਖਾਈ ਹੈ। ਪਰਮਾਤਮਾ ਕਰੇ, ਇੱਕ ਤੇ ਮੇਰੇ ਵੱਲੋਂ ਸਾਰਿਆਂ ਨੂੰ, ਬਲਾਕ ਸੰਮਤੀ ਮੈਂਬਰ ਜਿੰਨੇ ਵੀ ਚੁਣੇ ਗਏ ਨੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਨੇ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਰੱਖਣ। ਭਵਿੱਖ ਵਿੱਚ ਵੀ ਅਸੀਂ ਇਸ ਤਰ੍ਹਾਂ ਹੀ ਮਿਹਨਤ ਕਰਦੇ ਰਹਾਂਗੇ। ਇਕੱਲਾ ਬਣਨਾ ਹੀ ਸਾਡਾ ਕੰਮ ਨਹੀਂ ਹੈਗਾ। ਭਵਿੱਖ ਵਿੱਚ ਅਸੀਂ ਲੋਕਾਂ ਲਈ, ਆਪਣੇ ਇਲਾਕੇ ਲਈ, ਡਿਵੈਲਪਮੈਂਟ ਦੇ ਕੰਮਾਂ ਲਈ ਖੜ੍ਹੇ ਹਾਂ, ਖੜ੍ਹੇ ਰਹਾਂਗੇ। ਭਵਿੱਖ ਵਿੱਚ ਅਸੀਂ ਹੋਰ ਵੀ ਕੰਮ ਕਰਾਂਗੇ ਤਾਂ ਜੋ ਐਮਐਲਏ ਸਾਹਿਬ ਦਾ ਔਰ ਪਾਰਟੀ ਦਾ ਔਰ ਮੁੱਖ ਮੰਤਰੀ ਸਾਹਿਬ ਦਾ ਨਾਮ ਰੌਸ਼ਨ ਕਰੀਏ। ਔਰ ਮੈਂ ਬਹੁਤ ਧੰਨਵਾਦੀ ਹਾਂ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਸਾਡੇ ਸੁਪਰੀਮੋ ਕੇਜਰੀਵਾਲ ਸਾਹਿਬ ਦਾ ਔਰ ਸਾਰੇ ਹੀ ਆਮ ਆਦਮੀ ਪਾਰਟੀ ਦਰਜਾ ਬਦਰਜਾ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਸਾਰੇ ਮੈਂ ਜ਼ੋਨ ਮਿਆਣੀ ਦੇ ਪੰਚਾਂ, ਸਰਪੰਚਾਂ, ਲੰਬੜਦਾਰਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਸਾਰੇ ਬਲਾਕ ਪ੍ਰਧਾਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਟਾਂਡੇ ਤੋਂ ਵੀ ਸਾਰੇ ਜੀਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਸਾਰਿਆਂ ਨੇ ਬਹੁਤ ਮਦਦ ਕੀਤੀ ਹੈ, ਤਾਂ ਹੀ ਜਿੱਤ ਪ੍ਰਾਪਤ ਕੀਤੀ ਹੈ। ਫਿਰ ਦੁਬਾਰਾ ਤੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।